ਅੰਮ੍ਰਿਤਸਰ ਦੇ ਪ੍ਰਾਚੀਨ ਮੰਦਰ ਮਾਤਾ ਲਾਲਦੇਵੀ ਮਾਡਲ ਟਾਊਨ ਵਿਖੇ ਇੱਕ ਵਿਅਕਤੀ ਦੇ ਵੱਲੋਂ ਮੰਦਰ ਦੇ ਪੁਜਾਰੀ ਦੇ ਨਾਲ ਹੀ ਕੁੱਟਮਾਰ ਕਰਨ ਦੀ ਵੀਡੀਓ ਸਾਹਮਣੇ ਆਈ ਹੈ ਤਾਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਵੇਖ ਸਕਦੇ ਹੋ ਜਿਸ ਦੇ ਵਿੱਚ ਸਾਫ਼ ਤੌਰ ਤੇ ਉੱਤੇ ਵੇਖਿਆ ਜਾ ਸਕਦਾ ਹੈ ਕਿ ਵਿਅਕਤੀ ਨੇ ਪਹਿਲਾਂ ਪੁਜਾਰੀ ਦੀ ਬਾਹ ਫੜੀ ਔਰ ਫਿਰ ਉਸ ਦੇ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਇਸ ਤੋਂ ਬਾਅਦ ਜਦ ਦੂਜੇ ਪੁਜਾਰੀ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਝਗੜੇ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਵੀ ਹਮਲਾਵਰ ਦੇ ਵੱਲੋਂ ਚਪੇੜਾਂ ਮਾਰੀਆਂ ਗਈਆਂ ਤਾਂ ਉੱਥੇ ਹੀ ਹਮਲਾਵਰ ਦੇ ਵੱਲੋਂ ਮਾਤਾ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਜਿੱਥੇ ਮੰਦਰ ਦੇ ਵਿੱਚ ਪੁਜਾਰੀਆਂ ਨੂੰ ਪੂਜਿਆ ਜਾਂਦਾ ਹੈ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ ਉੱਥੇ ਹੀ ਨੌਜਵਾਨ ਦੇ ਵੱਲੋਂ ਪੁਜਾਰੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਉਸ ਨੂੰ ਗਾਲਾਂ ਵੀ ਕੱਢੀਆਂ ਗਈਆਂ ਤੇ ਇਸ ਮਾਮਲੇ ਨੂੰ ਲੈ ਕੇ ਅਸ਼ਨੀਲ ਮਹਾਰਾਜ ਜੀ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਮੰਦਰ ਕਮੇਟੀ ਨੂੰ ਇਸ ਘਟਨਾ ਦੇ ਉੱਤੇ ਤੁਰੰਤ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਮੰਦਰ ਦੇ ਗਰਭ ਗ੍ਰਹਿ ਦੇ ਵਿੱਚ ਬੈਠੀਆਂ ਮੂਰਤੀਆਂ ਦੇ ਸਾਹਮਣੇ ਪੁਜਾਰੀ ਦੇ ਨਾਲ ਕੁੱਟਮਾਰ ਕਰਨਾ ਅਤੇ ਉਸ ਨੂੰ ਗਾਲਾਂ ਕੱਢਣਾ ਬਿਲਕੁਲ ਗਲਤ ਗੱਲ ਹੈ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਕੀਤੀ ਜਾ ਜਾਵੇ ਤਾਂ ਨਾਲ ਦੇ ਨਾਲ ਵੀਡੀਓ ਜੋ ਹੈ ਉਹ ਵੀ ਤੁਹਾਡਾ ਨਾਲ ਸਾਂਝੀ ਕਰ ਰਹੇ ਹਾਂ ਦੇਖ ਸਕਦੇ ਹੋ ਇੱਕ ਪਾਸੇ ਜਦੋਂ ਪੁਜਾਰੀ ਦੇ ਵੱਲੋਂ ਕਹਿ ਜਾਂਦਾ ਹੈ ਕਿ ਮੈਂ ਤੁਹਾਨੂੰ ਕੀ ਕਿਹਾ ਉਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਪੁਜਾਰੀ ਦੇ ਨਾਲ ਝਗੜ ਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਉਂਿ ਉਸ ਚਪੇੜਾ ਮਾਰ ਲਿਆ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਤੱਕਾ ਮੁੱਕੀ ਸ਼ੁਰੂ ਹੋ ਜਾਂਦੀ ਹੈ ਜਿਸ ਤੋਂ ਬਾਅਦ ਦੂਜੇ ਪੁਜਾਰੀ ਦੇ ਵੱਲੋਂ ਜਦ ਫਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਦੋਵਾਂ ਦੇ ਝਗੜੇ ਨੂੰ ਛਡੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਹਮਲਾਵਰ ਦੇ ਵੱਲੋਂ ਦੂਜੇ ਪੁਜਾਰੀ ਨੂੰ ਵੀ ਚਪੇੜਾ ਮਾਰੀਆਂ ਜਾਂਦੀਆਂ ਨੇ ਮਾਤਾ ਦੇ ਐਕਸ਼ਨ ਲਿੱਤਾ ਜਾਵੇਗਾ ਕੈ ਸ਼ਿਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਕਾਲੀ ਸੈਨਾ ਰਾਸ਼ਟਰੀ ਉਪ ਪ੍ਰਧਾਨ ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਔਰ ਇਹ ਵਿੱਚ ਇਹ ਮਾਲਟਾਉਨ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਨ ਕੇ ਸ਼ਿਦਾਨ ਦੀ ਕੋਸ਼ਿਸ਼ ਕੀਤੀ ਔਰ ਇਹ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ ਜਾਰੀ ਇੱਕ ਪੂਜਨਯੋਗ 하게 ਨੇ ਐਦਾਂ ਉਹਦੇ ਚਪੇੜਾ ਮਾਰਨੀ ਆ ਇੱਕ ਤੋਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਿਰ ਦੇ ਵਿੱਚ ਖਲੋ ਕੇ ਗਰਭਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹ ਚਪੇੜਾ ਮਾਰਿੰਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੈਂ ਸਭ ਤੋਂ ਪਹਿਲਾਂ ਮੰਦਿਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਿਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਿਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਧਾਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਉੱਚ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹਨਾਂ ਕਹਿੰਦੇ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਹੈ ਕਿ ਇਹ ਚੀਨ ਨਸਾਂ ਗੋਦੇ। ਜੋ ਦੇਖੋ ਜੀ ਮੰਦਰ ਕਮੇਟੀ ਨੇ ਕੋਣ ਇਹ ਸਮਝੌਤਾ ਕਰਨ ਵਾਲੀ ਉਹ ਗਰਭਗਾਇ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਨ ਪ੍ਰਸ਼ਟ ਹੋਈ ਹੈ ਅਡੇ ਪਰਮਾਤਮਾ ਬੈਠੇ ਆ ਉੱਥੇ ਮਾਰਕੁੱਟ ਕਰਨ ਰਿਆ ਹੈ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੰਦਰ ਕਮੇਟੀ ਦੇ ਹਾਵੀ ਸਮਝੌਤਾ ਕਰ ਲੁੰਦੀ ਆ ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾ ਹਿੰਦੂ ਹਗੇ ਨੇ ਸਲਾਤ ਨਹੀਂ ਹਗੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਜੇ ਮੰਦਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਨਹੀਂ ਕਰਾਂਦੀ ਫਿਰ ਸਾਡੇ ਵਲੋਂ ਅਸੀਂ ਕਾਰਵਾਈ ਕੀਤੀ ਕਰਾਈ ਜਾਏਗੀ ਪਤਾ ਲੱਗਿਆ ਜੀ ਜਿਹੜੇ ਵਜੂਦ ਤੋਂ ਮਾਰਕਟ ਕੀਤੀ ਜਾ ਰਹੀ ਹੈ ਸੋਹਣੇ ਚੱਪੜ ਨਹੀਂ ਜੀ ਇਹ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ ਵੇਖੋ ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਉੱਥੇ ਚप्पल ਬਈ ਚਮਮਾ ਵਾਲੀ ਚੋਕੇ ਉਰਨਾ ਪੰਡਤ ਨੂੰ ਕੁੱਟਣ ਡਿਆ ਆ ਇਰੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਨੇ ਪ੍ਰਸ਼ਾਦ ਹੁੰਦਾ ਉਹ ਚੋਕੇ ਉਹਨਾਂ ਦੇ ਸਿਰ 'ਚ ਮਾਰਨ ਲਿਆ ਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾਲ੍ਹਾਂ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਤ ਦੇ ਮੂੰਹ ਤੇ ਛਪੇਣਾ ਮਾਵੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਇਹ ਜਿਹੜੇ ਮਾਲਕੋਂ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹੱਥ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਅਗੇ ਸਨਾਤਨੀズム ਉਹਨਾਂ ਦੀ ਭਾਵਨਾ ਆਪ ਹੁੰਦੀਆਂ ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਇੱਤੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਨਟ ਦਿੱਤੀ ਜਾਏਗੀ ਜਿਹਦੇ ਜਿਹਦੇ ਫੰਡ ਤੋਂ ਸ਼ਿਡਾਉਣ ਦੀ ਕੋਸ਼ਿਸ਼ ਕੀਤੀ ਸੀ ਜਿੱਥੇ ਦੇਖਿਆ ਜਾ ਰਿਹਾ ਉਹਦੇ ਮੋਢੇ ਵਿੱਚ ਬੇੜਾ ਮਾਰੀ ਹੋਇਆ ਸੀ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿੱਚ ਆ ਰਿਹਾ ਪੰਡਤ ਜੀ ਰਾਂ ਆਮ ਨਾਲ ਤੁਰੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਹ ਸੁਣਾਈ ਦੇ ਰਿਹਾ ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪੰਡਤ ਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾ ਮਾਰੀਆ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰ ਇਸ ਸਿਰ ਤੇ ਮਾਰਨੀ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਆਪਣੀ ਜੀ ਦੇ ਸਿਰ ਤੇ ਮਾਰਿਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਰਿਆ ਬੇਅਦਬੀ ਨਹੀਂ ਤੇ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੁੰਦੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਪਈ ਇਸ ਚੀਤੇ ਵੀ ਪ੍ਰੇਸ਼ਰ ਪ੍ਰੈਸ਼ਰ ਚੈਨਲ ਉੱਠਾ ਪਿਆ ਆ ਮੰਦਿਰ ਕਮੇਟੀ ਅੰਦਰ ਬੈ ਕੇ ਆਪ ਵੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਸ ਹੱਬ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਕਹਿੰਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤ ਨਹੀਂ ਹੋ ਰਹੀਆਂ ਇਸ ਕਰਕੇ ਮੈਂ ਮੰਦਿਰ ਕਮੇਟੀ ਨੂੰ 3 ਦਿਨ ਦਾ ਟਾਈਮ ਦੇਣਾ ਆ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਦੇ ਕਾਰਵਾਈ ਕੀਤੀ ਜਾਵੇ